ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਜਿਹੜੀ ਸ਼ਡੋਲ ਵਿਖੇ ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਸ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਜੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ ਆ, ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਾਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਿਆ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਜਿਹੜੀ ਸ਼ਡੋਲ ਵਿਖੇ ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਸ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਜੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ ਆ, ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਾਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਿਆ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਸ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਜੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ ਆ, ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਾਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਿਆ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਜਿਹੜੀ ਸ਼ਡੋਲ ਵਿਖੇ ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਸ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਜੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ ਆ, ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਾਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਿਆ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।